ਹਾਈ ਗਾਇਸ, welcome ਤੋਂ ਆਪਣੇ ਚੈਨਲ sanjog pendu vlogs ਦੇ ਵਿੱਚ। ਤਾਂ ਵੀਰੋ, ਸਵੇਰ ਕਾ ਟਾਈਮ ਆ, ਮਾਰਨਿੰਗ ਕੇ ਵੱਜ ਗਏ ਸੱਤ ਵੱਜ ਕੇ ਦਸ ਮਿੰਟ ਹੋ ਗਏ ਤੇ ਆਪਾਂ ਆਏ ਸੀ ਆਪਣੇ ਖੇਤਾਂ ਵੱਲ ਘੁੰਮਣ। ਇੱਧਰ ਦੇਖੋ ਪੱਠੇ ਲੈਣ, ਆਪਣਾ ਕੱਟਾ ਵੀ ਖੜਿਆ ਤੇ ਇੱਧਰ ਦੇਖੋ, ਪਰ ਜੰਗਲ ਦੇ ਕੋਲ ਆਏ ਸੀ ਤੇ ਹੁਣ ਮਤਲਬ ਬਾਂਦਰ ਬਹੁਤ ਆ ਗਏ ਸੀ। ਤੈਨੂੰ ਜੰਗਲ ਘੁਮਾਉਂਦੇ ਆ ਤੇ ਲੈ ਕੇ ਚੱਲਦੇ ਆ, ਚਲੋ ਫਿਰ। ਇਹ ਵੀਰੋ ਜੰਗਲ ਆ ਤੇ ਆ ਆਪਣਾ ਖੇਤ ਆ ਜਿਹੜਾ ਖਾਲੀ ਪਿਆ ਤੇ ਆ ਸਾਰਾ ਜੰਗਲ ਆ। ਦੇਖੋ, ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਅੱਗ ਲੱਗਣ ਕਾਰਨ ਇਹ ਸਾਰਾ ਜੰਗਲ ਸੜ ਗਿਆ ਇੱਧਰ। ਤੇ ਸਵੇਰ ਕਾ ਟਾਈਮ ਆ ਤੇ ਬਾਂਦਰ ਸਾਰੇ ਅੱਜ ਸੜਕ ਤੇ ਆਏ ਹੋਏ ਸੀ ਬਾਹਰ ਤੇ ਆਹ ਜੰਗਲ ਦੇ ਵਿੱਚ ਗਏ ਹੋਏ ਸੀ ਤੇ ਡਰ ਕੇ ਇੱਧਰ ਨੂੰ ਭੱਜੇ ਆ ਦੇਖੋ। ਤੇ ਰੋਡ ਵੀ ਟੁੱਟ ਗਿਆ ਇੱਥੋਂ ਤੇ ਦੇਖੋ ਕਿੰਨੇ ਬਾਹਰ ਆਏ ਹੋਏ ਅੱਜ, ਕਿਉਂਕਿ ਸਵੇਰ ਦਾ ਟਾਈਮ ਆ, ਸਵੇਰੇ ਸਵੇਰੇ ਲੰਘਦੇ ਵੜਦੇ ਲੋਕ ਇੱਥੋਂ ਕੁਝ ਨਾ ਕੁਝ ਪਾਉਂਦੇ ਆ, ਇਸ ਕਰਕੇ ਤੇ ਬਾਹਰ ਹੋਏ ਆ। ਤੇ ਉਹ ਉੱਧਰ ਦੇਖੋ ਗਾਇਆਂ ਵੀ ਬਹੁਤ ਰਹਿੰਦੀਆਂ ਬੀੜ ਦੇ ਵਿੱਚ ਉਹ ਸਾਹਮਣੇ। ਤੇ ਦੇਖੋ ਬਾਂਦਰ, ਹੈਲੋ। ਤੇ ਉਹ ਦੇਖੋ ਵੀਰੋ ਕਿੰਨੇ ਬੈਠੇ ਉੱਪਰ ਦੇਖੋ। ਤੇ ਆਪਣਾ ਕੁੱਤੇ ਨੂੰ ਦੇਖ ਕੇ ਸਾਰੇ ਡਰ ਗਏ, ਡਰ ਕੇ ਮਾਰੇ ਉੱਪਰ ਚੜ੍ਹ ਗਏ। ਤੇ ਵੀਰੋ ਰਾਤ ਥੋੜ੍ਹਾ ਥੋੜ੍ਹਾ ਵੈਸੇ ਮੀਂਹ ਪਿਆ ਸੀ, ਥੋੜ੍ਹਾ ਵੀ ਕਾਹਨੂੰ ਤੇ ਵਧੀਆ ਪਿਆ ਸੀ। ਆਹ ਦੇਖੋ ਪਾਣੀ ਖੜ੍ਹ ਗਿਆ ਤੇ ਹੁਣ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਗਿਆ ਕਿਉਂਕਿ ਦੁਪਹਿਰ ਹੋ ਗਈ ਤੇ ਧੁੱਪ ਨਿਕਲੀ। ਆਹ ਦੇਖੋ ਕਿਵੇਂ ਡਰਾ ਰਹੇ ਆ ਟਾਈਜ਼ਨ ਨੂੰ, ਆਹ ਦੇਖੋ ਕਿੰਨੇ ਬੈਠੇ ਆ ਉੱਪਰ, ਉਹ ਦੇਖ ਸਕਦੇ ਹੋ ਤੁਸੀਂ। ਤੇ ਉਹ ਸਾਹਮਣੇ ਵੀ ਤੇ ਆਏ ਤੋਂ ਡਰ ਕੇ ਉੱਪਰ ਚੜ੍ਹ ਰਹੇ ਆ। ਇੱਧਰ ਸਾਰਾ ਅੱਗ ਲੱਗਣ ਕਰਕੇ ਸਾਰਾ ਜੰਗਲ ਵੀਰੇ ਸੜ ਗਿਆ ਸੀ ਤੇ ਬਹੁਤ ਹੀ ਗਲਤ ਹੋਇਆ। ਮੌਸਮ ਵੀਰੇ ਬਹੁਤ ਵਧੀਆ ਹੋਇਆ ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਮੌਸਮ ਹੋ ਰਿਹਾ। ਤੇ ਆਪਾਂ ਆਏ ਸੀ ਤੇ ਆਪਾਂ ਕੱਟਾ ਲੈ ਕੇ ਆਏ ਸੀ ਤੇ ਆਪਾਂ ਨੇ ਕਿਉਂਕਿ ਪੱਠੇ ਲੈ ਕੇ ਜਾਣੇ ਸੀ ਇੱਧਰੋਂ।